ਲਾਹੌਰ ਦਰਬਾਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਤੋਂ ਬਾਅਦ ਮੁੱਖ ਦੋ ਧੜਿਆਂ ਵਿੱਚ ਵੰਡਿਆ ਗਿਆ ਸੀ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਕੋਈ ਯੋਗ ਅਗਵਾਈ ਨਾ ਹੋਣ ਕਰਕੇ ਦਰਬਾਰ ਦੋ ਧੜਿਆਂ ਵਿੱਚ ਵੰਡਿਆ ਗਿਆ ਸੀ। ਇੱਕ ਧੜਾ ਤਿੰਨ ਹਿੰਦੂ ਡੋਗਰੇ ਭਰਾਵਾਂ ਦਾ ਸੀ, ਜੋ ਕਿ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤੋਂ ਹੀ ਉਹਨਾਂ ਦੇ ਚਹੇਤੇ ਰਹੇ ਸੀ। ਦੂਜਾ ਧੜਾ ਸਿੱਖ ਸਰਦਾਰਾਂ ਦਾ ਸੀ, ਜੋ ਕਿ ਸਦਾ ਡੋਗਰਿਆਂ ਦਾ ਵਿਰੋਧ ਕਰਦੇ ਸੀ। ਕਦੇ-ਕਦੇ ਇਹ ਵਿਰੋਧ ਫਿਰਕੂ ਵੀ ਬਣ ਜਾਂਦਾ ਸੀ। ਦੋਹਾਂ ਧੜਿਆਂ ਦੀ ਕੋਸ਼ਿਸ਼ ਰਾਜ ਵਿੱਚ ਵੱਧ ਤੋਂ ਵੱਧ ਧਨ ਹਾਸਲ ਕਰਨਾ ਅਤੇ ਤਾਕਤ ਹਾਸਲ ਕਰਨਾ ਸੀ। ਇਸ ਤੋਂ ਇਲਾਵਾ ਧਿਆਨ ਸਿੰਘ ਦਾ ਸੋਹਣਾ ਸੁਨੱਖਾ ਪੁੱਤਰ ਹੀਰਾ ਸਿੰਘ ਮਹਾਰਾਜਾ ਦੇ ਸਭ ਤੋਂ ਕਰੀਬੀਆਂ ਵਿੱਚੋਂ ਇੱਕ ਸੀ। ਸਰਦਾਰਾਂ ਦੇ ਧੜੇ ਵਿੱਚ ਸੰਧਾਵਾਲੀਏ, ਅਟਾਰੀ ਵਾਲੀਏ ਅਤੇ ਮਜੀਠੀਏ ਪ੍ਰਮੁੱਖ ਸੀ, ਜਿਨ੍ਹਾਂ ਵਿੱਚੋਂ ਸਰਦਾਰ ਲਹਿਣਾ ਸਿੰਘ ਸੰਧਾਵਾਲੀਆ, ਅਜੀਤ ਸਿੰਘ ਅਤੇ ਸਰਦਾਰ ਅਤਰ ਸਿੰਘ ਸੀ। ਸ਼ਾਮ ਸਿੰਘ ਅਟਾਰੀ ਵਾਲਾ, ਚਤਰ ਸਿੰਘ ਅਤੇ ਉਸ ਦੇ ਪੁੱਤਰ ਸ਼ੇਰ ਸਿੰਘ ਅਤੇ ਗੁਲਾਬ ਸਿੰਘ ਵੀ ਇਸ ਵਿੱਚ ਸ਼ਾਮਿਲ ਸੀ। ਲਹਿਣਾ ਸਿੰਘ ਮਜੀਠੀਆ ਅਤੇ ਰਣਜੋਧ ਸਿੰਘ ਵੀ ਇਸ ਵਿੱਚ ਸ਼ਾਮਿਲ ਸੀ। ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਮਹਾਰਾਜਾ ਰਣਜੀਤ ਸਿੰਘ ਦਾ ਸ਼ਾਸਨ ਪ੍ਰਬੰਧ ਕਮਾਲ ਦਾ ਸੀ, ਜਿਸ ਦੀ ਕਿ ਅੱਜ ਤੱਕ ਵੀ ਦੁਨੀਆ ਵਿੱਚ ਸ਼ਲਾਘਾ ਕੀਤੀ ਜਾਂਦੀ ਹੈ। ਪਰ ਇਹ ਗੱਲ ਵੀ ਸੱਚ ਹੈ।